ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਸਭ ਤੋਂ ਪਹਿਲਾਂ ਹੋਲੀ ਦੇ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਹੋਲੀ ਦੇ ਰੰਗਾਂ ਵਾਂਗ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਰੰਗ ਭਰੇ ਰਹਿਣ, ਖੁਸ਼ੀਆਂ ਭਰੀਆਂ ਰਹਿਣ। ਅੱਜ ਅਸੀਂ ਹੋਲੀ ਦੇ ਮੌਕੇ ਤੇ ਬਹੁਤ ਹੀ ਸੋਹਣੇ ਰੰਗਾਂ ਦੀਆਂ ਚੁੰਨੀਆਂ ਲੈ ਕੇ ਆਏ ਆ, ਠੀਕ ਹੈ ਜੀ। ਦੁਪੱਟੇ ਹੋਣਗੇ, ਕਾਟਨ ਵੀਅਰ ਦੁਪੱਟੇ ਹੋਣਗੇ ਬਹੁਤ ਸੋਹਣੇ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲੇ ਇਹਨਾਂ ਨੂੰ ਗੁੱਤ ਵਾਲਾ ਦੁਪੱਟਾ ਕਹਿੰਦੇ ਆ ਤੇ ਕਲਰ ਬਹੁਤ ਸੋਹਣੇ ਆ, ਨਿਊਡ ਜੀ। ਜਿਸ ਤਰ੍ਹਾਂ ਪਹਿਲਾਂ ਸਾਰਿਆਂ ਤੋਂ ਆਏਗਾ ਥੋੜਾ ਪਿੰਕਿਸ਼ ਕਲਰ ਆਏਗਾ, ਉੱਪਰ ਮਹਿਰੂਨ ਕਲਰ ਦੀ ਜਿਹੜੀ ਉਹ ਪ੍ਰਿੰਟਿੰਗ ਹੋਈ ਆ। ਅਗਲਾ ਆਏਗਾ ਫਰੋਜ਼ੀ ਸ਼ੇਡ ਦੇ ਵਿੱਚ, ਠੀਕ ਹੈ ਜੀ। ਸਾਰੇ ਹੀ ਦੁਪੱਟੇ ਕਾਟਨ ਵੀਅਰ ਹੋਣਗੇ, ਕਾਟਨ ਸਟੱਫ ਹੋਏਗਾ, ਇੱਕਦਮ ਸੌਫਟ ਜੇ ਇਹ ਦੁਪੱਟੇ ਹੁੰਦੇ ਆ। ਕਲਰ ਬਹੁਤ ਹੀ ਸੋਹਣੇ ਆਉਣਗੇ, ਤਕਰੀਬਨ ਹਰ ਇੱਕ ਕਲਰ ਦਾ ਜਿਹੜਾ ਹੈ ਉਹ ਦੁਪੱਟਾ ਆ ਜਾਏਗਾ, ਠੀਕ ਹੈ ਜੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਜਿਹੜਾ ਉਹ ਮੰਗਵਾ ਸਕਦੇ ਹੋ। ਦੁਪੱਟੇ ਇਸ ਤਰ੍ਹਾਂ ਦੇ ਵੀ ਮਿਲਣਗੇ ਤੁਹਾਨੂੰ, ਗੁੱਤ ਵਾਲੇ ਵੀ ਤੇ ਸਿੰਪਲ ਦੁਪੱਟੇ ਵੀ ਮਿਲਣਗੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਦੁਪੱਟਾ ਕਲਰ ਮੰਗਵਾ ਸਕਦੇ ਹੋ। ਬੁਕਿੰਗ ਦਾ ਨੰਬਰ ਹੋਏਗਾ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ, ਠੀਕ ਹੈ। ਇਸ ਨੰਬਰ ਤੇ ਤੁਸੀਂ ਬੁਕਿੰਗ ਕਰਨੀ ਆ ਤੇ ਰੇਟ ਤੁਸੀਂ ਨਾਲ ਮੈਂਸ਼ਨ ਜ਼ਰੂਰ ਕਰਨਾ ਆ। ਅੱਜ ਦੇ ਮੌਕੇ ਤੇ ਇੱਕ ਸੌ ਵੀਹ ਵਾਲਾ ਦੁਪੱਟਾ ਜਿਹੜਾ ਆ ਇਹ ਮਿਲੇਗਾ ਤੁਹਾਨੂੰ ਇੱਕ ਸੌ ਦਾ, ਠੀਕ ਹੈ ਜੀ। ਇੱਕ ਸੌ ਦਾ, ਇੱਕ ਸੌ ਦਾ ਸਿਰਫ ਇਹ ਦੁਪੱਟਾ ਹੋਏਗਾ ਤੇ ਤੁਸੀਂ ਪ੍ਰਿੰਟਿੰਗ ਜਿਹੜੀ ਉਹ ਚੈੱਕ ਕਰਨੀ ਆ, ਬਹੁਤ ਸੋਹਣੀ ਪ੍ਰਿੰਟਿੰਗ ਹੋਏਗੀ। ਕਲਰ ਵੀ ਇੱਕਦਮ ਲਾਜਵਾਬ ਜੀ ਆਉਣਗੇ। ਜਿਸ ਤਰ੍ਹਾਂ ਇਹ ਲਾਈਟ ਸਕਾਈ ਸ਼ੇਡ ਦੀ ਜਿਹੜੀ ਆ ਉਹ ਇਸ ਦਾ ਬੇਸ ਹੋਏਗਾ ਤੇ ਨਾਲ ਡਾਰਕ ਫਰੋਜੀ ਜਿਹੜੀ ਸ਼ੇਡ ਆ ਉਹ ਹੋਏਗੀ ਇਸ ਦੇ ਪੱਲਿਆਂ ਦੀ ਪ੍ਰਿੰਟਿੰਗ ਤੇ ਬਾਰਡਰ ਲਾਈਨ ਦੀ ਪ੍ਰਿੰਟਿੰਗ। ਛੋਟੀ ਛੋਟੀ ਪ੍ਰਿੰਟਿੰਗ ਵਾਲੇ ਵੀ ਆਉਣਗੇ ਦੁਪੱਟੇ ਤੇ ਬ੍ਰੌਡ ਪ੍ਰਿੰਟਿੰਗ ਵਾਲੇ ਵੀ ਆਉਣਗੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ। ਬਾਕੀ ਅਸੀਂ ਤੁਹਾਨੂੰ ਕਲਰ ਮੈਂਸ਼ਨ ਕਰ ਦਿੰਦੇ ਆ ਕਿਉਂਕਿ ਹਰ ਇੱਕ ਦੁਪੱਟਾ ਜਿਹੜਾ ਉਹ ਖੋਲਣਾ ਪੋਸੀਬਲ ਨਹੀਂ ਆ, ਕਾਫੀ ਟਾਈਮ ਲੱਗਦਾ ਆ। ਤੇ ਤੁਸੀਂ ਆਪਣੀ ਚੋਇਸ, ਜਿਸ ਤਰ੍ਹਾਂ ਗ੍ਰੀਨ ਕਲਰ ਹੋ ਗਿਆ, ਰੈੱਡ ਕਲਰ ਹੋ ਗਿਆ, ਗ੍ਰੇ ਟੋਨ ਹੋ ਗਈ, ਮਸਟਰਡ ਕਲਰ ਹੋ ਗਿਆ, ਫਰੋਜੀ ਸ਼ੇਡ, ਜਿਸ ਤਰ੍ਹਾਂ ਪਹਿਲੇ ਪਿੰਕ ਕਲਰ ਦਿਖਾਇਆ ਸੀਗਾ, ਕਾਫੀ ਸ਼ੇਡਸ ਜਿਹੜੀਆਂ ਇਸ ਦੇ ਵਿੱਚ ਆ ਜਾਂਦੀਆਂ। ਇਹ ਵੀ ਥੋੜੀ ਗ੍ਰੇ ਟੋਨ ਦੇ ਵਿੱਚ ਆ, ਜਾਮਨੀ ਰੰਗ ਦਾ ਦੁਪੱਟਾ ਆ, ਬਹੁਤ ਸੋਹਣੇ ਲਾਈਟ ਡਾਰਕ ਦੇ ਕੰਬੀਨੇਸ਼ਨ ਮਿਲਣਗੇ। ਪਿੰਕ ਪੀਚ ਕਲਰ ਹੋ ਗਿਆ ਜਾਂ ਮਸਟਰਡ ਕਲਰ ਹੋ ਗਿਆ। ਗ੍ਰੇ ਟੋਨ ਦੇ ਵਿੱਚ ਕਾਫੀ ਤੁਹਾਨੂੰ ਜਿਹੜੀ ਆ ਕਲੈਕਸ਼ਨ ਮਿਲ ਜੇਗੀ। ਗ੍ਰੇ ਟੋਨ ਦੇ ਵਿੱਚ ਵੀ ਤੁਸੀਂ ਇੱਕ ਤੋਂ ਵੱਧ ਵੀ ਜਿਹੜੀ ਉਹ ਦੁਪੱਟੇ ਸੇਮ ਵੀ ਮੰਗਵਾ ਸਕਦੇ ਹੋ। ਜਿਸ ਤਰ੍ਹਾਂ ਇਹ ਜਿਹੜਾ ਲੈਮਨ ਯੈਲੋ ਸ਼ੇਡ ਹੋ ਗਈ ਆ, ਥੋੜਾ ਗ੍ਰੇ ਟੋਨ ਹੋ ਗਿਆ ਆ, ਬਰਾਊਨ ਸ਼ੇਡ ਹੋ ਗਈ ਆ। ਤੁਸੀਂ ਦੇਖਣਾ ਹੈ ਕਿ ਸਾਰੇ ਹੀ ਕਲਰ ਜਿਹੜੇ ਆ ਉਹ ਅਵੇਲੇਬਲ ਹੋਣਗੇ। ਬਲੈਕ ਕਲਰ ਦੇ ਵਿੱਚ ਵੀ ਕਾਫੀ ਆਪਸ਼ਨਸ ਹੋਣਗੀਆਂ ਤੇ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਤੁਸੀਂ ਦੁਪੱਟਾ ਮੰਗਾ ਸਕਦੇ ਹੋ। ਤੁਸੀਂ ਕਲਰ ਚੈੱਕ ਕਰਦੇ ਜਾਓ, ਇਵੇਂ ਤੁਹਾਨੂੰ ਜਿਸ ਤਰ੍ਹਾਂ ਦੀ ਪ੍ਰਿੰਟਿੰਗ ਦਿਖਾਈ ਹੈ ਇਵੇਂ ਹੀ ਪ੍ਰਿੰਟਿੰਗ ਹੋਏਗੀ। ਦੋ ਦੁਪੱਟੇ ਤੁਹਾਨੂੰ ਖੋਲ ਕੇ ਦਿਖਾਏ ਨੇ ਤੇ ਸੇਮ ਇਵੇਂ ਦੀ ਐਜ਼ it is printing ਨਹੀਂ ਹੋਏਗੀ, ਪ੍ਰਿੰਟਿੰਗ ਦਾ ਡਿਫਰੈਂਟ ਹੋਏਗਾ, ਪਰ ਲਾਈਟ ਡਾਰਕ ਦਾ ਜਿਹੜਾ ਉਹ ਕੰਬੀਨੇਸ਼ਨ ਹੋਏਗਾ, ਠੀਕ ਹੈ ਜੀ। ਲਾਈਟ ਪਰਪਲ ਸ਼ੇਡ ਹੋ ਗਈ ਆ, ਜਾਮਨੀ ਕਲਰ ਹੋ ਗਿਆ, ਬਲੈਕ ਕਲਰ, ਪਿੰਕ ਕਲਰ, ਪੀਚ ਕਲਰ, ਬਲੈਕ ਵਾਈਟ ਦੇ ਕੰਬੀਨੇਸ਼ਨ ਦੇ ਨਾਲ ਕਾਫੀ ਜਿਹੜੀ ਉਹ ਕਲੈਕਸ਼ਨ ਮਿਲ ਜੇਗੀ। ਜਿਸ ਤਰ੍ਹਾਂ ਇਹ ਵਾਈਟ ਤੇ ਬਲੈਕ ਦੀ ਕਲਰ ਦੀ ਕੰਬੀਨੇਸ਼ਨ ਆ, ਬਹੁਤ ਹੀ ਜ਼ਿਆਦਾ ਵਧੀਆ ਕਲਰ। ਤੇ ਆਪਸ਼ਨ ਜਿਹੜੇ ਅਗਰ ਤੁਸੀਂ ਇੱਕੋ ਜਿਹੇ ਦੁਪੱਟੇ ਲੈਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਮਿਲ ਜਾਣਗੇ। ਤੁਸੀਂ ਅਵੇਲੇਬਿਲਟੀ ਨੂੰ ਜ਼ਰੂਰ ਚੈੱਕ ਕਰਾ ਲੈਣਾ। ਇੱਕ ਸੌ ਵੀਹ ਵਾਲਾ ਦੁਪੱਟਾ ਅੱਜ ਮਿਲੇਗਾ ਸੌ ਰੁਪਏ ਦਾ, ਠੀਕ ਹੈ ਜੀ। ਸ਼ਿਪਿੰਗ ਹੋਏਗੀ ਅਲੱਗ ਤੋਂ। ਸ਼ਿਪਿੰਗ ਦੇ ਚਾਰਜਿਸ ਇੰਨੇ ਜ਼ਿਆਦਾ ਨਹੀਂ ਹੋਣਗੇ ਇਸ ਦੇ ਉੱਪਰ, ਕਿਉਂਕਿ ਬਹੁਤ ਹੀ ਘੱਟ weight ਹੁੰਦਾ ਆ। ਤੁਸੀਂ ਦੋ ਤੋਂ ਵੱਧ ਜਾਂ ਦੋ ਚਾਰ ਜਿਹੜੇ ਦੁਪੱਟੇ ਮੰਗਵਾ ਲਓ, ਤੁਹਾਨੂੰ ਕਾਫੀ ਜਿਹੜਾ ਵਾ ਅਫੋਰਡੇਬਲ ਪ੍ਰਾਈਸ ਅੱਜ ਦੇ ਦਿਨ ਮਿਲ ਜਾਏਗਾ, ਠੀਕ ਹੈ ਜੀ। ਇਹ ਵਾਲੇ ਦੁਪੱਟੇ ਜਿਹੜੇ ਗੁੱਤ ਵਾਲੇ ਦੁਪੱਟੇ ਆ, ਇਹਨਾਂ ਦੇ ਵਿੱਚ ਇਹ ਕਲੈਕਸ਼ਨ ਸੀਗੀ। ਕਲਰ ਤੁਸੀਂ ਦੇਖ ਲਏ, ਕਾਫੀ ਕਲਰ ਆਏ ਨੇ। ਅਗਲੇ ਤੁਹਾਨੂੰ ਜਿਹੜੇ ਉਹ ਦੁਪੱਟੇ ਦਿਖਾਵਾਂਗੇ ਦੂਸਰੇ, ਜਿਹੜੇ ਐਜ਼ it is ਹੁੰਦੇ ਨੇ। ਬਹੁਤ ਸੋਹਣੀ ਕਲੈਕਸ਼ਨ ਆ ਉਹਨਾਂ ਦੀ ਵੀ, ਉਹ ਵੀ ਸੌਫਟ ਵੀਅਰ ਦੁਪੱਟੇ ਹੋਣਗੇ, ਠੀਕ ਹੈ। ਤੇ ਇਹਨਾਂ ਦਾ ਰੇਟ ਅੱਜ ਦੇ ਦਿਨ ਜਿਹੜਾ ਉਹ ਇੱਕ ਸੌ ਹੋਏਗਾ। ਨਾਰਮਲ ਸਾਡੇ ਤੋਂ ਜਿਸ ਤਰ੍ਹਾਂ ਕਿ ਵੀਡੀਓਜ਼ ਆਈਆਂ ਨੇ, ਮੈਚਿੰਗ ਸੂਟਸ ਦੀਆਂ ਆਈਆਂ ਨੇ, ਕੈਂਬਰਿਕ ਸੂਟਸ ਦੀਆਂ ਜਿਹੜੀਆਂ ਆਲ ਓਵਰ ਸੂਟ ਵੀ ਆਏ ਨੇ, ਉਹ ਕਾਫੀ ਰੇਂਜ, ਕਿਉਂਕਿ ਸਾਨੂੰ ਵੀ ਪਤਾ ਹੈ ਕਿ ਉਹ ਪੰਜ ਛੇ ਸੌ ਤੱਕ ਉਹਨਾਂ ਦੀ ਰੇਂਜ ਜਾਂਦੀ ਹੈ ਮਾਰਕੀਟ ਦੇ ਵਿੱਚ। ਉਹ ਤੁਹਾਨੂੰ ਅਸੀਂ ਸਾਢੇ ਤਿੰਨ ਸੌ, ਚਾਰ ਸੌ ਦਾ ਜਿਹੜਾ ਉਹ ਸੂਟ ਲਗਾਇਆ ਆ। ਵਾਲੀ ਵੀਡੀਓਜ਼ ਨੂੰ ਚੈੱਕ ਕਰਕੇ ਉੱਥੋਂ ਵੀ ਤੁਸੀਂ ਸੂਟ ਜਿਹੜਾ ਉਹ ਚੂਜ਼ ਕਰ ਸਕਦੇ ਹੋ ਤੇ ਨਾਲ ਦੁਪੱਟੇ ਮੈਚ ਕਰ ਸਕਦੇ ਹੋ, ਠੀਕ ਹੈ ਜੀ। ਪੂਰਾ ਸੂਟ ਵੀ ਤੁਸੀਂ ਐਜ਼ it is ਵੀ ਬਣਾ ਸਕਦੇ ਹੋ ਤੇ ਬਾਕੀ ਇਕੱਲੇ ਦੁਪੱਟੇ ਵੀ ਤੁਸੀਂ ਲੈ ਸਕਦੇ ਹੋ। ਚੈੱਕ ਕਰਦੇ ਜਾਓ ਅਗਲੇ ਜਿਹੜੇ ਦੁਪੱਟਿਆਂ ਦਾ ਕਲਰ ਪ੍ਰਿੰਟ ਬਹੁਤ ਹੀ ਲਾਜਵਾਬ। ਜਿਸ ਤਰ੍ਹਾਂ ਇਹ ਆਉਣਗੇ, ਥੋੜੀ ਬਰਾਊਨੀ ਸ਼ੇਡ ਆਏਗੀ, ਬਰਾਊਨੀ ਸ਼ੇਡ ਆਏਗੀ, ਪਰਪਲ ਡਾਰਕ ਕਲਰ ਆਏਗਾ, ਪਿੰਕ ਡਾਰਕ ਕਲਰ ਆਏਗਾ, ਠੀਕ ਹੈ। ਦੇਖੋ, ਬਰਾਊਨ ਤੇ ਲਾਈਟ ਬਰਾਊਨ ਸ਼ੇਡ ਦੇ ਵਿੱਚ ਕਾਫੀ ਜਿਹੜੇ ਉਹ ਕਲਰ ਮਿਲ ਜਾਣਗੇ। ਅਗਲਾ ਆਏਗਾ ਗ੍ਰੇ ਕਲਰ, ਠੀਕ ਹੈ, maroon colour, rust shade, green colour, ਬਹੁਤ ਹੀ ਸੋਹਣੇ ਜਿਹੜੇ ਇਹ ਦੁਪੱਟੇ ਨੇ। ਤੇ ਇਹਨਾਂ ਦੀ ਜਿਹੜੀ ਪ੍ਰਿੰਟਿੰਗ ਆ, ਉਹ ਬਾਰਡਰ ਲਾਈਨ ਜਿਹੜੀ ਉਹ ਡਾਰਕ ਹੋਏਗੀ, ਸੈਂਟਰ ਦੇ ਵਿੱਚ ਥੋੜੀ ਜਿਹੀ ਲਾਈਟ ਪ੍ਰਿੰਟਿੰਗ ਹੋਏਗੀ, ਠੀਕ ਹੈ। ਇਹ ਵਾਲੇ ਤੁਹਾਨੂੰ ਦੁਪੱਟੇ ਬਾਂਦਨੀ ਸਟਾਈਲ ਦੇ ਵਿੱਚ ਵੀ ਮਿਲਦੇ ਪਏ ਨੇ। ਬਲੈਕ ਕਲਰ ਦਾ ਹੋ ਗਿਆ, ਪ੍ਰਿੰਟਿੰਗ ਵਾਈਟ ਹੋ ਗਈ ਆ, ਠੀਕ ਹੈ, ਲਾਈਟ ਪਿਸਤਾ ਸ਼ੇਡ ਹੋ ਗਈ ਆ। ਬਲੈਕ ਕਲਰ ਦੇ ਵਿੱਚ ਕਾਫੀ ਆਪਸ਼ਨ ਆ, ਠੀਕ ਹੈ। ਤੁਸੀਂ ਕੋਈ ਵੀ ਜਿਹੜਾ ਆ ਪ੍ਰਿੰਟ ਚੂਜ਼ ਕਰ ਸਕਦੇ ਹੋ ਤੇ ਉਸ ਨਾਲ ਰਿਲੇਟਡ ਜਿਹੜੇ ਆ ਉਹ ਇੱਕ ਤੋਂ ਵੱਧ ਵੀ ਦੁਪੱਟੇ ਲੈ ਸਕਦੇ ਹੋ, ਇੱਕੋ ਜਿਹੇ ਦੁਪੱਟੇ ਵੀ ਤੁਸੀਂ ਜਿਹੜੇ ਉਹ ਲੈ ਸਕਦੇ ਹੋ। ਅਗਲਾ ਆ ਗਿਆ ਗ੍ਰੀਨ ਕਲਰ। ਗ੍ਰੀਨ ਕਲਰ ਦੇ ਵਿੱਚ ਵੀ ਜਿਹੜਾ ਆ ਉਹ ਤੁਹਾਨੂੰ ਸੈਂਟਰ ਦੇ ਵਿੱਚ ਲਾਈਟ ਸ਼ੇਡ ਮਿਲਦੀ ਪਈ ਆ। ਤੇ ਅੱਗੇ ਆ ਸਕਾਈ ਬਲੂ ਕਲਰ, ਬਹੁਤ ਸੋਹਣਾ ਕਲਰ ਆ ਇਹ ਵੀ, ਠੀਕ ਹੈ ਜੀ। ਤੇ ਯੈਲੋ ਕਲਰ ਹੋ ਗਿਆ, ਬਲੈਕ ਕਲਰ ਦਾ ਫਿਰ ਚੈੱਕ ਵਾਲਾ ਦੁਪੱਟਾ ਆ ਗਿਆ, ਇਹ ਵੀ ਪ੍ਰਿੰਟਿੰਗ ਬਹੁਤ ਹੀ ਪਿਆਰੀ ਆ। ਅਗਲਾ ਬਾਂਦਨੀ ਸਟਾਈਲ ਦੇ ਵਿੱਚ ਹੋ ਗਿਆ, ਮਹਿਰੂਨ ਦੇ ਉੱਪਰ ਜਿਹੜੀ ਉਹ ਲਾਈਟ ਸ਼ੇਡਡ ਦੀ ਜਿਹੜੀ ਉਹ ਪ੍ਰਿੰਟਿੰਗ ਹੋਈ ਆ, ਲਾਈਟ ਪਰਪਲ ਸ਼ੇਡ ਹੋ ਗਈ ਆ, ਪਿਸਤਾ ਕਲਰ ਹੋ ਗਿਆ with brown brown printing on borders, ਠੀਕ ਹੈ। ਗ੍ਰੇ ਕਲਰ ਦੀ ਜਿਹੜੀ ਆ ਉਹ ਮਹਿੰਦੀਆ ਟੋਨ ਦੇ ਨਾਲ ਬਾਉਂਡਰੀ ਹੋਈ ਆ, ਬਲੈਕ ਕਲਰ ਦੀ ਜਿਹੜੀ ਆ ਉਹ ਥੋੜੀ ਜੀ ਕੱਚੇ ਪੀਲੇ ਕਲਰ ਦੇ ਨਾਲ ਹੋਈ ਆ ਪ੍ਰਿੰਟਿੰਗ, ਠੀਕ ਹੈ। ਬਹੁਤ ਹੀ ਸੋਹਣੇ ਕਲਰ ਨੇ ਸਾਰੇ। ਦੇਖੋ, ਇਹ ਵਾਲੇ ਦੁਪੱਟੇ ਜਿਹੜੇ ਆ ਤੁਹਾਨੂੰ ਕਾਫੀ ਅਵੇਲੇਬਿਲਟੀ ਦੇ ਵਿੱਚ ਮਿਲ ਜਾਣਗੇ, ਤੁਸੀਂ ਇੱਕ ਤੋਂ ਵੱਧ ਵੀ ਜਿਹੜਾ ਉਹ ਲੈ ਸਕਦੇ ਹੋ। ਇਹ ਸਾਰੇ ਹੀ ਜਿਹੜੇ ਆ ਉਹ ਸਮਰੱਥ ਕਲੈਕਸ਼ਨ ਦੇ ਜਿਹੜੇ ਉਹ ਦੁਪੱਟੇ ਹੋਣਗੇ, ਇੱਕਦਮ ਬ੍ਰਾਂਡਡ ਦੁਪੱਟੇ ਮਿਲਣਗੇ ਤੁਹਾਨੂੰ, ਬ੍ਰਾਂਡਡ ਬ੍ਰਾਂਡ ਦੀ ਜਿਹੜੀ ਹੈ ਪੂਰੀ ਸਟੈਂਪ ਵੀ ਮਿਲੇਗੀ। ਅਗਲਾ ਦੁਪੱਟਾ ਤੁਸੀਂ ਚੈੱਕ ਕਰੋ, ਕਾਫੀ ਟ੍ਰੈਂਡਿੰਗ ਦੇ ਵਿੱਚ ਰਿਹਾ ਇਹ ਵਾਲਾ ਦੁਪੱਟਾ ਤੇ ਹੁਣ ਇਸ ਸੀਜ਼ਨ ਦੇ ਵਿੱਚ ਵੀ ਇਹ ਕਾਫੀ ਹੀ ਟ੍ਰੈਂਡਿੰਗ ਦੇ ਵਿੱਚ ਹੈ। ਸਿਰਫ ਇਹ ਵੀ ਇੱਕ ਸੌ ਦਾ ਤੁਹਾਨੂੰ ਮਿਲੇਗਾ ਇਸ ਹੋਲੀ ਦੇ ਸੀਜ਼ਨ ਤੇ, ਠੀਕ ਹੈ ਜੀ। ਕਲਰ ਤੁਸੀਂ ਪਸੰਦ ਕਰ ਲੈਣਾ ਹੈ ਤੇ ਦੁਪੱਟਾ ਜਿਹੜਾ ਤੁਸੀਂ ਪਸੰਦ ਕਰ ਲੈਣਾ ਹੈ, ਤੇ ਇਹਨਾਂ ਵਿੱਚ ਤੁਸੀਂ ਚੂਜ਼ ਕਰ ਸਕਦੇ ਹੋ। ਬਲੈਕ ਕਲਰ ਹੋ ਗਿਆ, ਵਾਈਟ ਕਲਰ ਹੋ ਗਿਆ, ਕਲਰ ਸਾਰੇ ਹੀ ਆਉਣਗੇ। ਮੇਰੇ ਖਿਆਲ 'ਚ ਕੋਈ ਵੀ ਇਵੇਂ ਦਾ ਕਲਰ ਨਹੀਂ ਹੈ ਜਿਹੜਾ ਦੁਪੱਟੇ ਦਾ ਇਸ ਸੂਟ ਦੇ ਇਸ ਵੀਡੀਓ ਦੇ ਵਿੱਚ ਨਾ ਮੈਂਸ਼ਨ ਹੋਏ, ਠੀਕ ਹੈ ਜੀ। ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਪਸੰਦ ਕਰ ਸਕਦੇ ਹੋ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।